ਤਾਕੀ ਜ਼ਿਲ੍ਹਾ ਮਲੇਰਕੋਟਲਾ ਕੀ ਦੇਖੋ ਕਿ ਇਹਦਾ ਲਈ ਕੋਈ ਮਦਦ ਲਈ ਕੀ ਬਿਲਕੁਲ ਜੀ ਅੱਜ ਮਲੇਰਕੋਟਲਾ ਹਲਕੇ ਦੇ ਪਿੰਡ ਮਾਨਕਵਾਲ ਦੇ ਵਿੱਚ 10 ਵਿਅਕਤੀ ਇੱਕੋ ਸਮੇਂ ਸਦੀਮੀ ਬਿਛੋੜਾ ਦੇ ਕੇ ਚਲੇ ਗਏ ਬਹੁਤ ਹੀ ਦੁਖਦਾਈ ਸਮਾਂ ਹੈ ਔਰ ਪਿੰਡ ਦੇ ਔਰ ਸਾਰੇ ਇਲਾਕੇ ਦੇ ਲੋਕ ਜਿਹੜੇ ਹਨ ਬਹੁਤ ਹੀ ਜ਼ਿਆਦਾ ਸਦਮੇ ਵਿੱਚ ਹਨ ਮੈਂ ਸਮਝਦਾ ਹਾਂ ਕਿ ਇਹ ਬਹੁਤ ਹੀ ਦੁਖਦਾਈ ਘਟਨਾ ਹੈ ਇਸ ਮੌਕੇ ਤੇ ਮੈਂ ਆਪਣੇ ਵੱਲੋਂ ਆਮ ਆਦੀ ਪਾਰਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਮਾਨ ਸਾਹਿਬ ਵੱਲੋਂ ਮੈਂ ਉਹਨਾਂ ਸਾਰੇ ਪਰਿਵਾਰਾਂ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦਾ ਜਿਨ੍ਹਾਂ ਦੇ ਇਸ ਹਾਦਸੇ ਵਿੱਚ ਸਦੀਵੀ ਵਿਛੋੜਾ ਦੇ ਗਏ ਹਨ ਔਰ ਇਹਨਾਂ ਸਾਰੇ ਪਰਿਵਾਰਾਂ ਨਾਲ ਅਸੀਂ ਪੂਰਾ ਇਹਨਾਂ ਦਾ ਸਹਾਰਾ ਲਾਵਾਂਗੇ ਔਰ ਬੱਦ ਤੋਂ ਬੱਦ ਇਹਨਾਂ ਦੀ ਸਹਾਇਤਾ ਕਰਾਂਗੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੈਂ ਗੱਲ ਕਰਾਂਗਾ ਗੱਲ ਕਰਕੇ ਇਹਨਾਂ ਪਰਿਵਾਰਾਂ ਦੀ ਸਹਾਇਤਾ ਲਈ ਜ਼ਰੂਰ ਮਤਲਬ ਅਸੀਂ ਅਪਰਾਹਲਿਆ ਕਰਾਂਗੇ ਜੀ ਕਿਹਾ ਜਨੈਲ ਸਿੰਘ ਪਿੰਡ ਕਿਹੜਾ ਮਾਨਕਵਾਲ ਬੜੀ ਦੁਸਾਈ ਹਾਲ ਕੀ ਟੂਰ ਬਰੇਡਰ ਟੂਰ ਹਾਲ ਕੀ ਹੋ ਗਿਆ ਇਹ ਬੜੀ ਦੁਖਦਾਈ ਹੈ ਕਿ ਪਰਿਵਾਰ ਦਾ ਦਾ ਹਾਲਾਤ ਜੀ ਪਰਿਵਾਰ ਬਹੁਤ ਗਰੀਬ ਕਰਦੇ ਵਿਅਕਤੀ ਸੀ मतलब ਸਾਰੇ ਤੇ ਡਿਪੈਂਡੈਂਟ ਸੀ ਇਹਨਾਂ ਦੇ ਉੱਪਰ ਤੇ ਇਹ ਬੜੀ ਦੁਖਦਾਈ ਘਟਨਾ ਹੈ ਤੇ ਸਾਨੂੰ ਸਾਰੇ ਮੰਨ ਲੈਣ ਨੂੰ ਤੇ ਪ੍ਰਿੰਟਰ ਨੂੰ ਧਿਆਨ ਦੇ ਕੇ ਰੱਖ ਦਿੱਤਾ ਕਿਉਂਕਿ ਤਾਲਮੇ ਜਗ੍ਹਾ ਤੋਂ ਆ ਸੀ ਜਨਾਂ ਦੇ ਵਿੱਚੋਂ ਰਸਤੇ ਚਾਉਂਦੇ ਹੁੰਦੇ ਤੇ ਐਕਸੀਡੈਂਟ ਹੋ ਗਿਆ ਟੈਂਪੋ ਟਿੱਪਿਆ ਤੇ 25 ਤੋਂ ਬੰਦੇ ਸੀ ਵਿੱਚੋਂ 10 ਬੰਦੇ ਦੀ ਜਾਨਾਂ ਚਲੀ ਗਈਆਂ ਤੇ ਉਹ ਵੀ ਕੁਦਰਤੀ ਉਹਦੇ ਵਿੱਚ ਕਿੰਨੇ ਤੂਤ ਸੀ ਤੂਤ ਦੇ ਵਿੱਚ ਸਾਰੇ ਨਾਲ ਲੋਕਾਂ ਨੇ ਹੈਲਪ ਕਰਾ ਨਿਕਲੇ ਨੇ ਨਹੀਂ ਤਾਂ ਉਹਨਾਂ ਨੇ ਵੀ ਐਕਸਪਾਇਰ ਹੋ ਜਾਣਾ ਸੀ ਤੇ ਇਹ ਬੜੇ ਜਿਵੇਂ ਜਰਨੈਲ ਸਿੰਘ ਆ ਸਾਡਾ ਭਤੀਜਾ ਮੇਰਾ ਤੇ ਉਹ ਸਾਰੀ ਕਰਦੀ ਕਮਾਈ ਜ ਮੋਢੀ ਉਹ ਹੀ ਸੀ ਸਾਰੇ ਜਿਹਨੇ ਵੀ ਬੰਦੇ ਮਰੇ ਨੇ ਜ਼ਿੰਮੇਵਾਰ ਬੰਦੇ ਮਰੇ ਨੇ ਉਹਨਾਂ ਦੀ ਸਾਨੂੰ ਸਰਕਾਰ ਕੋਲੇ ਬੇਨਤੀ ਆ ਕਿ ਉਹ ਮਾਲ ਦੀ ਮਦਦ ਇਹਨਾਂ ਨੂੰ ਜੁੜੋ ਕਰ ਕਿਉਂਕਿ ਸਾਰਾ ਸਹਾਰਾ ਇਹਨਾਂ ਦਾ 25 ਪਿੰਡ ਇਕੱਠੇ ਆ ਹਾਂਜੀ ਪਿੰਡਾਂ ਵਾਲੇ ਮਿਸ ਬੰਦੇ ਮਿਲ ਕੇ ਵੀ ਕੋਈ ਪਰਵਾਹ ਨਹੀਂ ਕਰਨੀ ਨਹੀਂ ਸਰ ਇਦਾਂ ਦਾ ਕੋਈ ਪ੍ਰੋਵੀਜ਼ਨ ਨਹੀਂ ਹੁੰਦਾ ਕਿ ਕੋਈ ਆਪਣੀ ਮਰਜ਼ੀ ਨਾਲ ਕਰਦੇ ਤਾਂ ਵੱਖਰੀ ਗੱਲ ਆ ਪਰ ਜਿੱਦੀ ਸਰਕਾਰ ਕੋਲੇ ਆਪਣੇ ਪ੍ਰਾਈਮ ਮਿਨਿਸਟਰ ਫੰਡ ਹੁੰਦਾ ਡੋਨੇਸ਼ਨ ਫੰਡ ਹੁੰਦੇ ਜਾਂ ਸੀਐਮ ਕੋਲ ਹੁੰਦਾ ਉਹਦੇ ਵਿੱਚ ਦਿੱਤਾ ਜਾ ਸਕਦਾ ਜਿੰਨਾ ਮਰਜ਼ੀ ਦੇ ਜਿਵੇਂ ਕੋਟ ਕੋਟ 20 25 ਲੱਖ ਦਾ ਉਹਨੂੰ ਦੇ ਦਿਨ ਕਿਸੇ ਦਾ ਕਰਦੇ ਉਹਨੂੰ ਹੈਨਾ ਕਿਉਂਕਿ ਇਹ ਮੇਨ ਕਮਾਈ ਦੇ ਸਾਧਨ ਤਾਂ ਇਹ ਸੀ ਵਿਚਾਰੇ ਕਿ ਉਹਨਾਂ ਦਾ ਪਰਿਵਾਰ ਝੜ ਗਿਆ ਸਾਰਾ ਕੋਸ਼ਿਸ਼ ਖਤਮ ਹੋ ਗਿਆ ਪਰਵਾਰਾਂ ਦਾ ਬੜਾ ਉਹ ਕਗਰੀ ਕਰਦੇ ਬੱਚੇ ਨੇ ਇਹ ਕੋਈ ਤਕੜੇ ਜ਼ਿੰਮੇਦਾਰ ਤਾਂ ਹੈ ਨਹੀਂ ਵੀ ਜਿਹਨਾਂ ਕੋਲ ਜ਼ਮੀਨ ਨਾਲ ਜਾਂ ਫੋਟੋ ਦੀ ਦਿਖਾਉਣਾ ਨਹੀਂ ਜਾਂ ਕੋਈ ਫੈਕਟਰੀ ਆ ਇਹ ਗੁਜ਼ਾਰਾ ਕਰਦੇ ਜੀ ਆਪਣੇ ਜੜੀ ਮੈਂ ਸ਼ਮਸ਼ਾਦ ਅਨਸਾਰੀ ਜ਼ਿਲ੍ਹਾ ਇੰਚਾਰਜ ਬੌਨਸ ਸਮਾਜ ਪਾਰਟੀ ਮਲੇਖੋੜਾ ਸਾਨੂੰ ਕੱਲ ਜਦੋਂ ਪਤਾ ਲੱਗਿਆ ਕਿ ਵੀ ਮਾਨਕਵਾਲ ਦੇ ਵਿੱਚ ਇਹ ਘਟਨਾ ਵਾਪਰ ਗਈ ਤਾਂ ਅਸੀਂ ਫੌਰ ਹੀ ਆਪਣਾ ਕੰਮ ਛੱਡ ਕੇ ਅਸੀਂ ਪਿੰਡ ਦੇ ਵਿੱਚ ਪਹੁੰਚੇ ਅਸੀਂ ਆ ਕੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ ਅਸੀਂ ਕੱਲ ਵੀ ਸਰਕਾਰ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਵੀ ਇਹ ਗਰੀਬ ਪਰਿਵਾਰ ਨੇ ਜਿੰਨੇ ਵੀ ਨੇ ਗਰੀਬ ਪਰਿਵਾਰ ਨੇ ਇਹਨਾਂ ਦੀ مالی ਸਹਾਇਤਾ ਕੀਤੀ ਜਾਵੇ ਪਰ ਮਸਨਾ ਚਾਹੁੰਦੇ ਆ ਕਿ ਇਹ ਗਰੀਬ ਪਰਿਵਾਰ ਨੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਸਹਾਇਤਾ ਕੀਤੀ ਜਾਵੇ ਘੱਟੋ ਘੱਟ 25-25 ਲੱਖ ਰੁਪਏ ਇਹਨਾਂ ਨੂੰ ਦਿੱਤਾ ਜਾਵੇ ਕਿਉਂਕਿ ਜਦੋਂ ਹੋਰ ਅਪਰਕਾਸ਼ ਦੇ ਮੱਤੇ ਕੋਈ ਟ੍ਰੈਜਰੀ ਕਾਹ ਘੱਟਦੀ ਆ ਤਾਂ ਉੱਥੇ ਵੀ ਮੱਤੇ ਕਰੋੜਾ ਰੁਪਏ ਦਿੱਤਾ ਜਾਂਦਾ ਇਹ ਗਰੀਬ ਪਰਿਵਾਰਾਂ ਨੂੰ ਵੀ ਘੱਟੋ ਘੱਟ 25-25 ਲੱਖ ਰੁਪਏ ਦਿੱਤਾ ਜਾਵੇ ਦੂਸਰਾ ਮੈਂ ਮੱਤ ਨਾਨਾ ਦੇ ਵੀ ਕਮੇਟੀ ਨੂੰ ਵੀ ਮੈਂ ਕਹਿਣਾ ਚਾਹਾਂਗਾ ਕਿ ਵੀ ਉਹ ਆਪ ਵੀ ਆਪਣੇ ਫੰਡ ਦੇ ਚੋਂ ਇਹਨਾਂ ਦਾ ਮੱਤ ਕੁਛ ਨਾ ਕੁਛ ਸਹਿਯੋਗ ਕਰਨ ਤਾਂ ਕਿ ਜਿਹੜੇ ਇਹਨਾਂ जखਮਾਂ ਤੇ ਮੱਤ ਮਲਮ ਲਾਈ ਜਾ ਸਕੇ